ਜੀ ਦੇ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਦਾ ਕਿਰਪਾ ਬਣਾਈ ਰੱਖਣ ਸੰਗਤਾਂ ਦੇ ਔਰ ਖੁਸ਼ੀਆਂ ਦਾ ਜਿਹੜਾ ਮੌਕਾ ਵਾਰ-ਵਾਰ ਜਿਹੜਾ ਆਉਂਦਾ ਰਹੇ ਸੰਗਤਾਂ ਦੇ ਵਿੱਚ, ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਤਰ੍ਹਾਂ ਕਿਰਪਾ ਆਪਣੀ ਬਣਾਈ ਰੱਖਣ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜਨ ਪੰਜਾਬੀ ਨਿਊਜ਼ ਵੱਲੋਂ। ਸੋ ਸਾਥੀਓ, ਜਨ ਪੰਜਾਬੀ ਨਿਊਜ਼ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ, ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਜਿਹੜਾ ਬੜੀ ਧੂਮਧਾਮ ਦੇ ਨਾਲ, ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ, ਔਰ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਹੁੱਲੜਬਾਜ਼ੀ ਤੋਂ ਦੂਰ ਰਹੋ, ਨਸ਼ੇ ਤੋਂ ਦੂਰ ਰਹੋ, ਖੁਸ਼ੀਆਂ ਨਾਲ ਜਿਹੜਾ ਆ ਮਨਾਓ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਮਿਸ਼ਨ ਆ ਉਹਨੂੰ ਕਾਮਯਾਬ ਕਰੀਏ, ਨਸ਼ੇ ਤੋਂ ਦੂਰ ਰਹੀਏ। ਲਗਾਤਾਰ ਕੱਲ੍ਹ ਸ਼ੋਭਾ ਯਾਤਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਹੁਸ਼ਿਆਰਪੁਰ ਸਿਟੀ ਦੇ ਵਿੱਚ ਕੱਢੀ ਜਾਵੇਗੀ, ਜਿੱਥੋਂ ਵੱਖ-ਵੱਖ ਮੁਹੱਲਿਆਂ ਤੋਂ, ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਸ਼ੋਭਾ ਯਾਤਰਾ ਹੁਸ਼ਿਆਰਪੁਰ ਸਿਟੀ ਦੇ ਵਿੱਚ ਪਹੁੰਚ ਰਹੀਆਂ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਜਿਹੜਾ ਆ ਹੁਸ਼ਿਆਰਪੁਰ ਸਿਟੀ ਦੇ ਵਿੱਚ ਪਹੁੰਚੋ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਬੜੀ ਧੂਮਧਾਮ ਨਾਲ ਔਰ ਨਗਰ ਕੀਰਤਨ ਵਿੱਚ ਬੜੀ ਧੂਮਧਾਮ ਦੇ ਨਾਲ ਆਈਏ। ਔਰ ਲਗਾਤਾਰ ਕੱਲ੍ਹ ਜਿਹੜਾ ਨਗਰ ਕੀਰਤਨ ਦੀਆਂ ਤਸਵੀਰਾਂ ਤੁਸੀਂ ਜਨ ਪੰਜਾਬੀ ਨਿਊਜ਼ ਨਾਲ ਦੇਖ ਸਕਦੇ ਹੋ, ਔਰ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਸਾਡੇ Facebook page Jan Punjabi news ਨੂੰ ਤੇ ਫੋਲੋ ਜ਼ਰੂਰ ਕਰੋ ਤੇ ਲਾਈਕ ਕਰੋ, ਕਮੈਂਟ ਕਰੋ। ਸਾਡੇ Facebook group Jan Punjabi news ਉਹਨੂੰ ਵੀ ਜ਼ਰੂਰ ਜੁਆਇਨ ਕਰੋ ਔਰ ਸਾਡੀ ਇੰਸਟਾਗ੍ਰਾਮ I D Jan Punjabi news ਨੂੰ ਜ਼ਰੂਰ ਫੋਲੋ ਕਰੋ ਤੇ ਸ਼ੇਅਰ ਚੈਟ ਜਨ ਪੰਜਾਬੀ ਨਿਊਜ਼ ਨੂੰ ਜ਼ਰੂਰ ਫੋਲੋ ਕਰੋ। ਲਗਾਤਾਰ ਕੱਲ੍ਹ ਦਾ ਜਿਹੜਾ ਨਗਰ ਕੀਰਤਨ ਦੀਆਂ ਤਸਵੀਰਾਂ ਜਿਹੜੀਆਂ ਜਨ ਪੰਜਾਬੀ ਨਿਊਜ਼ ਰਾਹੀਂ ਤੁਸੀਂ ਦੇਖ ਸਕਦੇ ਹੋ। ਦੇਸ਼ ਵਿਦੇਸ਼ਾਂ 'ਚ ਬੈਠੀਆਂ ਸਮੂਹ ਸੰਗਤਾਂ ਜਿਹੜੀਆਂ ਜਨ ਪੰਜਾਬੀ ਨਿਊਜ਼ ਰਾਹੀਂ ਜਿਹੜੀਆਂ ਤਸਵੀਰਾਂ ਤੁਸੀਂ ਸਿੱਧੀਆਂ ਜਿਹੜੀਆਂ ਘਰ ਬੈਠ ਕੇ, ਦੇਸ਼ ਵਿਦੇਸ਼ਾਂ 'ਚ ਬੈਠ ਕੇ ਜਿਹੜਾ ਪ੍ਰੋਗਰਾਮ ਦੀਆਂ ਤਸਵੀਰਾਂ ਦੇਖ ਸਕਦੇ ਹੋ। ਔਰ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਦੀ ਬੇਨਤੀ ਆ ਕਿ ਸੰਗਤਾਂ ਨੂੰ ਜਿਹੜਾ ਵਾਰ-ਵਾਰ ਤੁਸੀਂ ਇਹੀ ਬੇਨਤੀ ਕਰਿਆ ਕਰੋ, ਬੋਲਿਆ ਕਰੋ ਕਿ ਨਸ਼ੇ ਤੋਂ ਹਮੇਸ਼ਾ ਜਿਹੜਾ ਕੋਹੜ ਜਿਹੜਾ ਹੈ ਬਿਲਕੁਲ ਖਤਮ ਕਰਨਾ ਆ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਮਿਸ਼ਨ ਆ ਉਹਨੂੰ ਕਾਮਯਾਬ ਕਰਨਾ ਆ ਔਰ ਹੁੱਲੜਬਾਜ਼ੀ ਤੋਂ ਦੂਰ ਰਹਿਣਾ ਆ। ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸੰਗਤਾਂ ਨੂੰ ਜ਼ਰੂਰ ਜਿਹੜਾ ਆਪਣਾ ਸੰਦੇਸ਼ ਜਿਹੜਾ, ਉਪਦੇਸ਼ ਜਿਹੜਾ ਜਾਰੀ ਕਰਿਆ ਕਰੋ। ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਕੱਲ੍ਹ ਦੀਆਂ ਜਿਹੜੀਆਂ jan punjabi news ਰਾਹੀਂ ਦੇਖ ਸਕੋਗੇ ਔਰ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ jan punjabi news ਜਿਹੜਾ ਆ ਕਾਫੀ ਵੱਡੇ ਪੱਧਰ 'ਤੇ ਜਿਹੜਾ ਮਜ਼ਬੂਤ ਵੀ ਹੋ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਆ ਅਤੇ ਸਾਡੇ YouTube channel ਨੂੰ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਇੱਕ ਵਾਰ ਫਿਰ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਜੈ ਗੁਰੂਦੇਵ, ਜੈ ਭੀਮ, ਜੈ ਸੰਵਿਧਾਨ। ਮੇਰੇ ਸਤ ਕਿਹੜਾ?
ਥਾਂ ਨਹੀਂ ਕਹਿਣਾ ਚਾਹੀਦਾ ਤੈਨੂੰ। ਸੰਤਨ ਬੇਨਤੀ।